ਸਾਬਤ ਸੂਰਤ ਦਿਸੇ ਦਸਤਾਰਾ, ਇਹੋ ਸਾਡੇ ਗੁਰਾਂ ਦਾ ਨਾਅਰਾ। ਸਾਬਤ ਸੂਰਤ ਦਿਸੇ ਦਸਤਾਰਾ, ਇਹੋ ਸਾਡੇ ਗੁਰਾਂ ਦਾ ਨਾਅਰਾ। ਲੱਗੇ ਪੰਥ ਜਾਨ ਤੋਂ ਪਿਆਰਾ, ਇਸ ਦੀ ਸ਼ਾਨ ਵਧਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਜੋ ਵਿਰਸੇ ਆਪਣੇ ਨੂੰ ਭੁੱਲ ਗਏ ਨੇ, ਜੋ ਫੈਸ਼ਨਾਂ ਦੇ ਵਿੱਚ ਰੁੱਲ ਗਏ ਨੇ। ਜੋ ਵਿਰਸੇ ਆਪਣੇ ਨੂੰ ਭੁੱਲ ਗਏ ਨੇ, ਜੋ ਫੈਸ਼ਨਾਂ ਦੇ ਵਿੱਚ ਰੁੱਲ ਗਏ ਨੇ। ਜੋ ਮਾਇਆ ਪਿੱਛੇ ਡੁੱਲ ਗਏ ਨੇ, ਜੋ ਮਾਇਆ ਪਿੱਛੇ ਡੁੱਲ ਗਏ ਨੇ, ਉਹਨਾਂ ਨੂੰ ਸਮਝਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਪੂਰਾ ਰੱਖੇ ਗੁਰਾਂ ਦਾ ਬਾਣਾ, ਬਣ ਕੇ ਰਹੇ ਸਿੰਘ ਨਿਮਾਣਾ। ਪੂਰਾ ਰੱਖੇ ਗੁਰਾਂ ਦਾ ਬਾਣਾ, ਬਣ ਕੇ ਰਹੇ ਸਿੰਘ ਨਿਮਾਣਾ। ਪਰ ਜ਼ਾਲਮ ਨਾਲ ਟਕਰਾਣਾ, ਇਹ ਪੈਗਾਮ ਪਹੁੰਚਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਨਾ ਕਟਾਓ ਆਪਣੇ ਕੇਸ, ਨਸ਼ੇ ਛੱਡੋ ਮੰਨੋ ਉਪਦੇਸ਼। ਨਾ ਕਟਾਓ ਆਪਣੇ ਕੇਸ, ਨਸ਼ੇ ਛੱਡੋ ਮੰਨੋ ਉਪਦੇਸ਼। ਜੋ ਦਿੱਤੇ ਗੁਰੂ ਦਸ਼ਮੇਸ਼ ਬਚਨ, ਮਨ ਸੁਖ ਪਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਕੀ ਬੱਚੇ ਦੀ ਮਜਬੂਰੀ, ਨਾ ਸਮਝੇ ਰੱਖਣੇ ਕੇਸ ਜ਼ਰੂਰੀ। ਕੀ ਬੱਚੇ ਦੀ ਮਜਬੂਰੀ, ਨਾ ਸਮਝੇ ਰੱਖਣੇ ਕੇਸ ਜ਼ਰੂਰੀ। ਕਿਉਂ ਵੱਡੇ ਪੰਥ ਤੋਂ ਦੂਰੀ, ਸੰਗਰੂਰ ਵੀ ਪੁੱਛਣ ਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ। ਬੱਚਾ ਬੱਚਾ ਕੌਮ ਦਾ ਅਸੀਂ ਸਿੰਘ ਸਜਾਵਾਂਗੇ।